ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲਾਂ ਦੇ ਸੂਰਮੇ ਛੋਟੇ ਭੁਜੰਗੀਆਂ ਨੂੰ ਤਾਂ ਮਾਨੋ ਚਾਅ ਚੜ੍ਹਿਆ ਹੋਇਆ ਹੈ। ਉਹ ਇਸ ਤਰ੍ਹਾਂ ਭੱਜ-ਭੱਜ ਕੇ ਸੇਵਾ ਕਰ ਰਹੇ ਹਨ, ਜਿਵੇਂ ਦੁਨਿਆਵੀ ਬਾਲ ਵਿਆਹਾਂ ਵਿੱਚ ਭੱਜੇ ਫਿਰਦੇ ਹੁੰਦੇ ਹਨ। ਵੱਡਿਆਂ ਦੇ "ਹੌਲੀ ਭੁਜੰਗੀਓ, ਹੌਲੀ" ਕਹਿਣ ਤੇ ਵੀ ਭੁਜੰਗੀਆਂ ਦੀ ਰਫ਼ਤਾਰ ਵਿੱਚ ਕਮੀ ਨਹੀਂ ਆਉਂਦੀ। ਦਿੱਲੀ ਦਾ ਵਸਨੀਕ ਇੱਕ ਹਿੰਦੂ ਵਪਾਰੀ ਕਿਸੇ ਭੁਜੰਗੀ ਨੂੰ ਪੁੱਛਦਾ ਹੈ, "ਐਸਾ ਕੀ ਕਰ ਰਹੇ ਹੋ ਤੁਸੀਂ, ਜੋ ਇੰਨੀ ਕਾਹਲੀ ਵਿੱਚ ਵੀ ਪ੍ਰਸੰਨਤਾ ਵਿੱਚ ਹੋ?" "ਅਸੀਂ ਪੰਥ ਦਾ ਕਿਲ੍ਹਾ ਉਸਾਰ ਰਹੇ ਹਾਂ।" "ਕੀ ਕਰੋਗੇ ਕਿਲ੍ਹਾ ਉਸਾਰ ਕੇ?" "ਪੰਥ ਇਕੱਠਾ ਹੋ ਕੇ ਵੈਰੀਆਂ ਦਾ ਟਾਕਰਾ ਕਰੇਗਾ।" "ਫੇਰ?" "ਫੇਰ ਕੀ, ਪਾਤਸ਼ਾਹੀ ਜਾਂ ਸ਼ਹਾਦਤ, ਸਾਡੇ ਤਾਂ ਦੋਹੇ ਹੱਥੀਂ ਲੱਡੂ ਹੈ।" ਤੇ ਭੁਜੰਗੀ ਇੰਨਾ ਕਹਿ ਕੇ ਸੇਵਾ ਵਿੱਚ ਜੁਟ ਗਿਆ। ਹਿੰਦੂ ਵਪਾਰੀ ਖਲੋਤਾ ਸੋਚ ਰਿਹਾ ਹੈ, ਕੈਸੀਆਂ ਸਿਦਕੀ ਮਾਵਾਂ ਦਿਆਂ ਗਰਭਾਂ ਵਿੱਚੋਂ ਜਾਏ ਨੇ ਇਹ ਬੱਚੇ। ਆਖ਼ਰ ਦੁਨਿਆਵੀ।